ਸਵਾਗਤ ਹੈ ਦੋਸਤੋ ਤੁਹਾਡਾ ਖਹਿਰਾ ਡੇਅਰੀ ਫਾਰਮਿੰਗ ਤਰਨਤਾਰਨ ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਅਪਲੋਡ ਕਰਨ ਲੱਗੇ ਆ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਕਰਨਦੀਪ ਵੀਰ ਦੇ ਜਿਹੜੀ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਗੱਬਣ ਗਾਂ ਦਿਖਾਵਾਂਗੇ, ਸੂਣ ਦੇ ਦੋਸਤੋ ਬਿਲਕੁਲ ਨੇੜੇ ਆ। ਡਿਟੇਲ ਆਪਾਂ ਜਿਹੜੀ ਦੋਸਤੋ ਇਸ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਚੈਨਲ ਨੂੰ ਦੋਸਤੋ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਜਿਹੜਾ ਆਲ ਤੇ ਸਿਲੈਕਟ ਦੋਸਤੋ ਜਰੂਰ ਕਰ ਦਿਆ ਕਰੋ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਸਾਡਾ ਕੰਮ ਦੋਸਤੋ ਸਿਰਫ YouTube ਤੇ ਵੀਡੀਓ ਬਣਾ ਕੇ ਪਾਉਣੀ, ਬਾਕੀ ਦੀ ਜਿਹੜੀ ਦੋਸਤੋ ਤਸੱਲੀ ਆ ਤੁਸੀਂ ਆਪਣਾ ਹੱਕ ਸਮਝ ਕੇ, ਫਰਜ਼ ਸਮਝ ਕੇ ਜਰੂਰ ਕਰ ਲਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਦੋਸਤੋ ਜਰੂਰ ਕਰਿਆ ਕਰੋ। ਆਓ ਦੋਸਤੋ ਕਰੀਏ ਕਰਨਦੀਪ ਨਾਲ ਗੱਲਬਾਤ, ਡਿਟੇਲ ਇਸ ਗਾਂ ਦੀ ਪੁੱਛ ਕੇ ਆਪਾਂ ਸਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ?
ਵਧੀਆ, ਠੀਕ ਠਾਕ। ਹੋਰ?
ਬਾਬੇ ਨਾਨਕ ਦੀ ਮਿਹਰ ਬਾਬਾ।
ਸ਼ੁਕਰ ਸ਼ੁਕਰ ਜੀ।
ਹਾਂਜੀ।
ਬੋਲੋ ਐਡਰੈਸ ਆਪਣਾ।
ਮੇਰਾ ਪਿੰਡ ਲਵਕਾ, ਤਹਿਸੀਲ ਪੱਟੀ ਹੈ, ਜ਼ਿਲ੍ਹਾ ਤਰਨਤਾਰਨ।
ਹਾਂ। ਹਾਂ, ਠੀਕ ਹੈ। ਫੋਨ ਨੰਬਰ ਤੇ ਨਾਮ?
ਫੋਨ ਨੰਬਰ ਮੇਰਾ ਕਰਨਦੀਪ ਸਿੰਘ।
ਨਾਂ ਕਰਨਦੀਪ ਸਿੰਘ। Phone number?
Phone number 9857 43577।
ਹਾਂ, ਠੀਕ ਹੈ ਜੀ। ਦੋਸਤੋ ਥੋੜੀ ਜਿਹੀ ਕਾਹਲੀ ਦੇ ਵਿੱਚ ਕਨਫਿਊਜ਼ਨ ਹੋ ਜਾਂਦੀ ਕਈ ਵਾਰ, ਗਰਮੀ ਦਾ ਮੌਸਮ ਹੈ, ਕੋਈ ਕਿਸੇ ਬੰਦੇ ਦੇ ਵੱਸ ਦੀ ਗੱਲ ਨਹੀਂ। ਹਾਂਜੀ, ਜਿਹੜੀ ਅੱਜ ਇਹ ਗਾਂ ਦੀ ਆਪਾਂ ਡਿਟੇਲ ਦੱਸਣੀ ਆ, ਕੀ ਡਿਟੇਲ ਇਸ ਗਾਂ ਦੀ?
ਇਹ ਵੀਰੇ ਦੂਜਾ ਸੂਆ ਸੂਣੀ ਆ ਤੇ 8-9 ਦਿਨ ਖੜਦੀ।
ਹਾਂਜੀ, 8-9 ਦਿਨ ਜੇ ਖੜਦੀ।
ਹਾਂਜੀ।
ਠੀਕ ਹੈ ਜੀ। ਪਹਿਲੇ ਸੂਏ ਦੁੱਧ ਕਿੰਨਾ ਕੁ ਚੋਇਆ?
ਇਹ ਪਹਿਲੇ ਸੂਏ ਚਵਾਇਆ ਸੀ 14-15 ਲੀਟਰ ਦੁੱਧ।
14-15 ਕਿਲੋ ਚੋਇਆ।
ਹਾਂਜੀ।
ਠੀਕ ਹੈ ਜੀ। ਤੋਰੀਏ ਨੂੰ। ਦੋਸਤੋ ਦੂਜਾ ਸੂਆ ਗਾਂ ਸੂਣੀ ਹੈ, 8-9 ਦਿਨ ਦਾ ਟਾਈਮ ਜਿਹੜਾ ਬਾਕੀ ਪਿਆ ਸੂਣ ਦੇ ਵਿੱਚ। ਪਹਿਲੇ ਸੂਏ ਨੇ 14-15 ਕਿਲੋ ਦੁੱਧ ਵੀਰ ਕਹਿੰਦਾ ਚਵਾਇਆ ਵਾ। ਚੰਗੀ ਦੋਸਤੋ ਸਾਂਭੀ ਹੈ, ਰਾਜੀ ਚੰਗੀ ਦੋਸਤੋ। ਗਰਮੀ ਦਾ ਮੌਸਮ ਹੈ, ਜਿੰਨਾ ਕੁ ਪਸ਼ੂ ਦੋਸਤੋ ਰਾਜੀ ਹੋ ਸਕਦਾ ਓਨਾ ਕੁ ਰਾਜੀ ਪੂਰੀ ਹੈ। ਸੂਣ ਦੇ ਦੋਸਤੋ ਬਿਲਕੁਲ ਨੇੜੇ, 8-9 ਦਿਨ ਦਾ ਟਾਈਮ ਅਜੇ ਬਾਕੀ ਦਾ ਪਿਆ ਸੂਣ ਦੇ ਵਿੱਚ। ਸੂਣ ਦੇ ਸਮੇਂ ਤੱਕ ਦੋਸਤੋ ਜਿਹੜਾ ਨੇ ਅਡਰ ਕੁਆਲਿਟੀ ਹੈ ਚੰਗੀ ਤਿਆਰ ਕਰ ਲੈਣੀ। ਜਰਸੀ ਤੇ ਦੋਸਤੋ ਐਰ ਸ਼ਹਿਰ ਦੇ ਨਾਲ ਇਹਦਾ ਕ੍ਰਾਸ ਹੁੰਦੀ ਹੈ। ਆ ਲਓ ਜੀ, ਕਰੋ ਚੈੱਕ। ਲੈ ਮੋੜ ਲਓ। ਆ ਦੋਸਤੋ ਇਹਦੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦੇਣਾ। ਲਓ ਜੀ, ਕਰੋ ਚੈੱਕ।
ਥਣਾ ਥਣਾ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ ਗਾਂ ਨੇ ਤਿਆਰ ਕੀਤੀ ਹੈ। ਹੱਥੀਂ ਚਵਾਈ, ਜਿਹੜਾ ਮੁੱਠੀ ਵਾਲਾ ਥਣ ਲੱਗਾ ਦੋਸਤੋ ਬਹੁਤ ਵਧੀਆ, ਕਰੋ ਚੈੱਕ ਜੀ। ਨਾੜਾਂ ਜਿਹੜੀਆਂ ਦੋਸਤੋ ਹਵਾਨੇ ਤੇ ਕਾਫੀ ਵਧੀਆ ਵਾ, ਬਰੀਕ ਬਰੀਕ ਨਾੜਾਂ ਬਹੁਤ ਜ਼ਿਆਦੀਆਂ ਵਾ। ਬਾਕੀ ਦੋਸਤੋ ਗਾਂ ਦਾ ਕੱਦ ਕਾਠ ਠੀਕ ਆ, ਹਾਈਟ ਦੋਸਤੋ ਗਾਂ ਦੀ ਪੂਰੀ ਫੁੱਲ ਹੈ ਜੀ। ਆ ਕਰੋ ਚੈੱਕ। ਆ ਲਓ ਜੀ ਦੋਸਤੋ, ਬਹਿਣੀ ਵਾਲੇ ਪਾਸੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਹਵਾਨੇ ਤੇ ਨਾੜਾਂ ਜਿਹੜੀਆਂ ਦੋਸਤੋ ਬਰੀਕ ਬਰੀਕ ਤੇ ਮਿਲਕ ਵੈਨ ਦੀ ਕਰੋ ਚੈੱਕ। ਤੇ ਮੁੱਲ ਵੀ ਦੋਸਤੋ ਆਪਾਂ ਪੁੱਛ ਰਹੇ ਨੇ ਕਰਨਦੀਪ ਤੋਂ, ਕੀ ਮੁੱਲ ਕਰਦਾ ਕਰਨਦੀਪ ਇਹਦਾ। ਕਰਨਦੀਪ, ਮੁੱਲ ਦਾ ਕੀ ਕਰਦਾ?
ਇਹਦਾ ਵੀਰੇ ਮੁੱਲ ਫੋਨ ਤੇ ਹੋਊਗਾ।
ਮੁੱਲ ਫੋਨ ਤੇ?
ਹਾਂਜੀ।
ਠੀਕ ਹੈ ਜੀ। ਮੁੱਲ ਦੋਸਤੋ ਇਹਦਾ ਫੋਨ ਤੇ ਹੋਊਗਾ, ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਜਿਹੜਾ ਆਪਾਂ ਕਰਨਦੀਪ ਦਾ ਸਕਰੀਨ ਤੇ ਲਗਾਤਾਰ ਚੱਲਦਾ ਕਰ ਦਾਂਗੇ। ਗੱਲਬਾਤ ਕਰਕੇ ਵੀਰ ਨਾਲ ਤੁਸੀਂ ਗਾਂ ਦੀ ਦੋਸਤੋ ਡਿਟੇਲ ਜ਼ਿਆਦਾ ਪੁੱਛ ਸਕਦੇ ਤੇ ਮੁੱਲ ਪੁੱਛ ਸਕਦੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।